ਦੋਸਤੋ, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ kabaddi 365 ਤੇ। ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਜਿਹੜਾ sarabha ਦਾ tournament ਦੇ ਉੱਤੇ। sarabha tournament ਦੇ ਉੱਤੇ ਕਿਸ ਤਰ੍ਹਾਂ ਦੇ ਖਿਡਾਰੀ ਪਹੁੰਚਣਗੇ, ਕਿਸ ਤਰ੍ਹਾਂ ਦੇ match ਹੋਣਗੇ, ਕਿਹੜੀਆਂ-ਕਿਹੜੀਆਂ ਟੀਮਾਂ ਹੋਣਗੀਆਂ, ਇਸ ਚੀਜ਼ ਦੀ ਜਾਣਕਾਰੀ ਵਾਸਤੇ ਆਪਾਂ ਆਰਗੇਨਾਈਜ਼ਿੰਗ ਕਮੇਟੀ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕਿਹੜੇ ਖਿਡਾਰੀ ਨੇ ਜਿਹੜੇ। ਬਾਈ ਜੀ, ਅੱਜ ਕਿਹੜੀਆਂ-ਕਿਹੜੀਆਂ ਤੁਸੀਂ ਜਿਹੜੀਆਂ ਟੀਮਾਂ ਨੇ ਇੱਥੇ ਬਣਾਈਆਂ ਨੇ, ਕਿਸ ਤਰ੍ਹਾਂ ਇਹ match ਹੋਣਗੇ, ਉਹਦੀ ਜਾਣਕਾਰੀ ਪਲੀਜ਼ ਸਾਨੂੰ ਜ਼ਰੂਰ।
ਬਾਈ ਜੀ, ਆਪਣੇ ਕੋਲੇ ਛਪਾਰ ਆ, ਫੁੱਲਾਂ ਵਾਲ, ਰਾਏਕੋਟ, ਜੰਗੀਆਣਾ, ਜੋਗੇਵਾਲ, ਸਰਹਾਲਾ ਰਣੂਆ, ਸੇਖੂ ਵਾਸਤੇ ਘਲੋਟੀ, 8 ਟੀਮਾਂ ਨੇ ਬਾਈ ਜੀ।
ਇਹ ਸਾਰੀਆਂ ਟੀਮਾਂ ਜਿਹੜੀਆਂ ਇਹ ਆਲ ਓਪਨ ਦੀਆਂ ਟੀਮਾਂ ਹੋਣਗੀਆਂ?
ਹਾਂਜੀ ਬਾਈ, ਸਾਰੇ ਆਲ ਓਪਨ ਦੇ match ਹੋਣਗੇ, ਵਧੀਆ player ਹੋਣਗੇ ਸਾਰੇ ਜੀ।
ਤੇ ਜੇ ਤੁਹਾਨੂੰ ਇਹ ਪੁੱਛਣਾ ਹੋਵੇ ਵੀ player, ਜਿਹੜੇ ਜਿਹੜੇ ਪਲੇਅਰਾਂ ਨੂੰ ਤੁਸੀਂ ਸੱਦਾ ਦਿੱਤਾ ਹੋਇਆ, ਕਿਹੜੇ ਕਿਹੜੇ player ਕਿਹੜੀਆਂ ਕਿਹੜੀਆਂ ਟੀਮਾਂ 'ਚ ਹਿੱਸਾ ਲੈਣਗੇ, ਕਿਉਂਕਿ ਬਾਈ ਜਿਹੜੇ ਦਰਸ਼ਕ ਹੁੰਦੇ ਆ ਨਾ, ਉਹਨਾਂ ਨੂੰ ਹਮੇਸ਼ਾ ਇਹ ਜਾਣਨ ਦੀ ਇੱਛਾ ਰਹਿੰਦੀ ਹੈ ਵੀ ਕਿਹੜੇ ਕਿਹੜੇ player ਆ ਜਿਹੜੇ ਅੱਜ ਇੱਥੇ ਖੇਡਣਗੇ ਸਰਾਭੇ ਦੀ ਧਰਤੀ ਤੇ।
ਬਾਈ ਜਿਵੇਂ ਸ਼ੀਲੂ ਆ, ਅੰਬਾ ਵਾ, ਦੀਪ ਦਬੁਰਜੀ ਆ ਤੇ ਸਾਜੀ ਆ, ਬੁਲਟ ਆ ਖੀਰਾਂ ਵਾਲੀ ਵਾਲਾ, ਫਰਿਆਦ ਘਾਂਗੇ ਵਾਲਾ ਗੁਰਵਿੰਦਰ ਆ ਜੀ, ਸ਼ਰਨਾ ਡੱਗੋ ਵਾਲਾ, ਪ੍ਰਤਾਪ ਕੜਿਆਣੇ ਵਾਲਾ, ਗਗਨ ਜੋਗੇ ਵਾਲਾ, ਮੱਖਣ ਮੱਖੀ, ਪ੍ਰੀਤ ਲੱਧੂ ਵਾਲਾ, ਜੀਤ ਕੋਟਲੀ, ਜੱਗੂ ਸੈਦਵਾਲ, ਹੋਰ ਵੀ ਬਹੁਤ ਸਾਰੇ ਤਕੜੇ player ਖੇਡਣਗੇ ਬਾਈ।
ਸਾਰੇ ਸਾਰੇ ਪਲੇਅਰਾਂ ਨਾਲ ਬਾਈ ਗੱਲਬਾਤ ਹੋ ਗਈ ਹੈ ਜਾਂ ਮਤਲਬ ਆ ਗਏ?
ਸਾਰੇ player ਨਾਲ ਗੱਲ ਹੋ ਗਈ, ਕਈ ਆ ਗਏ, ਕਈ ਆ ਰਹੇ ਨੇ ਹਲੇ। ਹਾਂਜੀ।
ਔਰ match ਜਿਹੜੇ ਆ ਲਗਭਗ ਕਿੰਨੇ ਕੁ ਵਜੇ ਨੂੰ ਤੁਸੀਂ ਸਟਾਰਟ ਕਰ ਦੋਗੇ? ਔਰ ਕਿਉਂਕਿ ਇਹ ਗਰਾਊਂਡ ਜਿਹੜਾ ਆਪਣਾ ਗਰਾਸੀ ਗਰਾਊਂਡ ਹੈਗਾ ਬਾਈ, ਤੇ ਇਹਦੇ 'ਚ ਸ਼ਾਮ ਨੂੰ ਜਿਹੜੀ ਓਂਸ ਪੈ ਜਾਂਦੀ ਹੈ, ਥੋੜੀ ਤਿਲਕਣ ਵੀ ਹੋ ਜਾਂਦੀ ਹੈ, ਉਹਦੇ ਵਾਸਤੇ ਫਿਰ ਤੁਸੀਂ ਟਾਈਮਿੰਗ ਦਾ ਕਿਸ ਤਰ੍ਹਾਂ?
ਬਾਈ ਅਸੀਂ ਤਾਂ ਤਿਆਰੀ ਆ, ਹੁਣ ਥੋੜਾ player ਲੇਟ ਕਰ ਰਹੇ ਆ, ਅਸੀਂ ਤਾਂ ਕਹਿੰਦੇ ਵੀ ਸਾਡੇ ਵੱਲੋਂ ਤਿਆਰੀ ਆ, ਜਿੰਨੇ ਛੇਤੀ ਆਉਣਗੇ ਉਨੇ ਛੇਤੀ match ਨਿਬੜਨਗੇ ਜੀ। ਹਾਂਜੀ, ਸਾਡੀ ਕੋਸ਼ਿਸ਼ ਇਹੀ ਹੈ player ਛੇਤੀ ਆਉਣ ਤੇ ਅਸੀਂ match ਛੇਤੀ ਨਿਬੇੜਾਂਗੇ। ਹਾਂਜੀ।
ਅੱਛਾ ਬਾਈ, ਜਿਹੜੀਆਂ ਟਾਈਆਂ ਹੈਗੀਆਂ ਉਹ ਤੁਸੀਂ ਪਾਤੀਆਂ ਜਾਂ ਹਜੇ ਪਾਉਣੀਆਂ ਬਾਕੀ ਨੇ? ਕਿਹੜੀ ਟੀਮ ਦਾ match ਕਿਹਦੇ ਨਾਲ ਹੋਊਗਾ?
ਅਸੀਂ ਪੂਲ ਬਣਾਤਾ, ਜਿਵੇਂ ਪਹਿਲਾ match ਆ ਛਪਾਰ ਤੇ ਫੁੱਲਾਂ ਵਾਲ ਦਾ ਹੋਊਗਾ ਜੀ, ਦੂਜਾ match ਆ ਰਾਏਕੋਟ ਤੇ ਜੰਗੀਆਣੇ ਦਾ, ਤੀਜਾ match ਆ ਜੋਗੇਵਾਲ ਤੇ ਸਰਹਾਲਾ ਰਣੂਆਂ ਦਾ ਜੀ, ਚੌਥਾ match ਹੈਗਾ ਸੇਖੂ ਵਾਸਤੇ ਘਲੋਟੀ ਦਾ। ਇਹ ਚਾਰ match ਅਸੀਂ ਪੂਲ ਬਣਾਤਾ, ਪੂਲ ਬਣਾ ਕੇ ਰੈਡੀ ਕਰਤਾ ਕੰਮ।
ਇਹ ਜਿਹੜੇ match ਨੇ ਬਾਈ, ਫਿਰ ਹੁਣ ਲਗਭਗ ਆਪਾਂ ਇਹ ਮੰਨ ਲਈਏ ਵੀ ਤੁਸੀਂ ਅੱਧੇ ਘੰਟੇ ਦੇ ਵਿੱਚ ਵਿੱਚ, 15-20 ਮਿੰਟ ਦੇ ਵਿੱਚ ਵਿੱਚ ਸਟਾਰਟ ਕਰ ਦੋਗੇ?
15-20 ਮਿੰਟ ਦੇ ਵਿੱਚ match ਸਟਾਰਟ ਹੋਣਗੇ ਜੀ। ਅਸੀਂ ਰੈਡੀ ਆ, ਬਸ player ਥੋੜਾ ਲੇਟ ਕਰ ਰਿਹਾ, ਸਾਡੇ ਵੱਲੋਂ ਓਕੇ ਆ ਕੰਮ।
ਬਾਈ, ਬਹੁਤ ਪੁਰਾਣਾ ਇਹ tournament ਤੁਸੀਂ ਜਿਹੜਾ ਇੱਥੇ ਕਰਵਾ ਰਹੇ ਹੋ ਹਨਾ, ਸ਼ਹੀਦ ਕਰਤਾਰ ਸਿੰਘ sarabha ਦਾ ਨਾਮ ਨਹੀਂ ਇਹ ਹੈਗਾ ਕੋਈ ਜਿਹੜਾ ਨਾ ਜਾਣਦਾ ਹੋਵੇ, ਜਿਹਨੂੰ ਨਾ ਸਰਾਭੇ ਦੇ tournament ਬਾਰੇ ਪਤਾ ਹੋਵੇ, ਜਿਹਨੂੰ ਕਰਤਾਰ ਸਿੰਘ sarabha ਜੀ ਦੀ ਸ਼ਹਾਦਤ ਬਾਰੇ ਨਾ ਪਤਾ ਹੋਵੇ। ਤਾਂ ਇੱਥੇ ਹਮੇਸ਼ਾ ਜਿਹੜਾ ਇਕੱਠ ਹੁੰਦਾ ਉਹ ਬਹੁਤ ਵੱਡੀ ਗਿਣਤੀ 'ਚ ਹੋ ਜਾਂਦਾ। ਤਾਂ ਤੁਹਾਨੂੰ ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਇਕੱਠ ਨੂੰ ਤੁਸੀਂ ਸੰਭਾਲਣਾ ਹੁੰਦਾ, ਜਾਂ ਕਿਹੋ ਜਿਹੇ ਤੁਸੀਂ ਪ੍ਰਬੰਧ ਕਰਦੇ ਹੋ ਤਾਂ ਕਿ ਜਿਹੜੇ ਦਰਸ਼ਕ ਹੈ ਉਹ ਠੀਕ ਢੰਗ ਨਾਲ ਇਹਨਾਂ ਮੈਚਾਂ ਨੂੰ ਦੇਖ ਸਕਣ?
ਬਾਈ ਤਕਰੀਬਨ ਸਾਨੂੰ 77 ਸਾਲ ਹੋ ਗਏ ਜੀ, 77ਵਾਂ tournament ਹੈ ਇਸ ਲਈ ਸਾਡੇ ਪ੍ਰਬੰਧ ਸਾਨੂੰ ਪਹਿਲਾਂ ਤੋਂ ਪਤਾ ਵਾ, ਇਸ ਲਈ ਪ੍ਰਬੰਧ ਸਾਡੇ ਵਧੀਆ, ਟਰਾਲੀਆਂ ਦਾ ਤੇ ਸਾਰਾ ਅਰੇਂਜਮੈਂਟ ਸਾਰਾ ਪੂਰਾ ਵਧੀਆ ਕਰਿਆ ਹੁੰਦਾ ਜੀ। ਤੇ ਇਸ ਲਈ ਸਾਨੂੰ ਪਹਿਲਾਂ ਤੋਂ ਪਤਾ ਕਰਕੇ ਸਾਰਾ ਟਰਾਲੀਆਂ ਦਾ ਵਗੈਰਾ ਦਾ ਜੋ ਵੀ ਆ, ਲਾਈਟਾਂ ਦਾ ਸਾਰਾ ਪ੍ਰਬੰਧ ਸਾਡਾ ਫੁੱਲ ਕਰਿਆ ਜੀ।
ਬਿਲਕੁਲ ਬਈ, ਮੈਨੂੰ ਇੱਕ ਜਾਂਦੇ ਜਾਂਦੇ ਜਾਣਕਾਰੀ ਦੇ ਦਿਓ ਕਿ ਇਨਾਮ ਜਾਂ ਪ੍ਰਾਈਜ਼ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਹੋਣਗੇ?
ਬਾਈ ਜੀ, ਜਿਹੜਾ ਫਸਟ ਟੀਮ ਆ ਉਹਨੂੰ 1,51,000 ਰੁਪਈਆ, ਸੈਕੰਡ ਨੂੰ 1,01,000 ਰੁਪਈਆ ਤੇ ਵੈਸਟਾਂ ਨੂੰ ਹੈ 31 31,000 ਰੁਪਈਆ। ਹਾਂਜੀ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਬਾਈ ਜਾਣਕਾਰੀ ਦੇਣ ਲਈ ਤੁਹਾਡਾ।
ਬਾਈ ਧੰਨਵਾਦ ਬਾਈ, ਧੰਨਵਾਦ।
Thank you ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਤੁਹਾਡਾ। ਸੋ ਦੋਸਤੋ, ਹੁਣ ਤੁਸੀਂ ਹੋ ਜਾਓ ਕਾਇਮ, ਕਿਉਂਕਿ match ਜਿਹੜੇ ਨੇ ਅੱਜ ਸਰਾਭੇ ਦੇ tournament ਦੇ ਬਹੁਤ ਜਲਦੀ ਆਉਣ ਵਾਲੇ ਕੁਝ 1-2 ਮਿੰਟਾਂ ਦੇ ਵਿੱਚ ਹੀ ਮੈਨੂੰ ਲੱਗ ਰਿਹਾ ਕਿ ਜਿਹੜੇ match ਨੇ ਉਹ ਸ਼ੁਰੂ ਹੋ ਜਾਣੇ ਨੇ। ਤੁਸੀਂ ਸਾਡੇ ਨਾਲ ਜੁੜਦੇ ਰਹੋ kabaddi 365 ਦੇ ਨਾਲ। ਅਸੀਂ ਤੁਹਾਨੂੰ ਉਹ ਮੈਚਾਂ ਤੱਕ ਜੋੜਦੇ ਰਵਾਂਗੇ ਜਿਹੜੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਹੋਣੇ। ਮੈਂ ਤੁਹਾਡੇ ਨਾਲ ਰਹਾਂਗਾ ਔਰ ਇਸ tournament ਨੂੰ ਅਗਰ ਤੁਸੀਂ ਇਸ ਸਰਾਭੇ ਦੇ tournament ਨੂੰ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਜ਼ਰੂਰ ਸੁਨੇਹਾ ਲਗਾ ਦਿਓ ਕਿ ਉਹ ਵੀ ਇਸ tournament ਨੂੰ ਜ਼ਰੂਰ ਦੇਖਣ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ। ਕੁਝ ਫੰਬਲ ਵੱਜ ਰਹੇ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਠੀਕ ਕਰ ਲਾਂਗੇ। ਬਹੁਤ ਬਹੁਤ ਸ਼ੁਕਰੀਆ।
ਹਦਾਇਤ ਦੇ ਨਾਲ ਇਹ ਗੱਲ ਆਖੀ ਹੈ।